ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ। ਅੱਜ ਦੀ ਜਿਹੜੀ ਕਲੈਕਸ਼ਨ ਰਹਿਣ ਵਾਲੀ ਹੈ, DASS ਬ੍ਰਾਂਡ ਦੇ ਕੱਟ ਪੀਸ ਰਹਿਣਗੇ ਜੀ। ਅੱਜ ਦੇ ਪੀਸਾਂ ਦੇ ਵਿੱਚ ਰਹਿਣਗੇ ਬਰਬਰੀ ਸ਼ਿਮਰ, ਠੀਕ ਹੈ ਜੀ, ਬਰਬਰੀ ਸ਼ਿਮਰ ਦੇ ਪੀਸ ਰਹਿਣਗੇ ਤੇ ਪਿਓਰ CREPE ਦੇ ਪੀਸ ਰਹਿਣ ਵਾਲੇ ਆ ਤੇ ਚਨੂਨ ਦੇ ਪੀਸ ਵੀ ਦਿਖਾਵਾਂਗੇ ਇੱਕ ਦੋ ਤੁਹਾਨੂੰ। ਤੇ ਬੜੇ ਪਿਆਰੇ ਜਿਹੇ ਪ੍ਰਿੰਟ ਮਿਲਣ ਵਾਲੇ ਆ, ਸਾਰੇ ਪੀਸ ਰਹਿਣ ਵਾਲੇ ਆ DASS ਬ੍ਰਾਂਡ ਦੇ ਤੇ ਪ੍ਰਾਈਸ ਰਹਿਣ ਵਾਲੀ ਇੱਕ ਸੌ ਸੱਤਰ ਰੁਪਏ ਪਰ ਮੀਟਰ ਦੇ ਨਾਲ। ਚੈੱਕ ਕਰ ਸਕਦੇ ਹੋ ਤੁਸੀਂ, ਔਰਗੈਂਜ਼ਾ ਦੇ ਵਿੱਚ ਰਹਿਣ ਵਾਲਾ ਪੀਸ ਹੈ, ਪੰਜ ਮੀਟਰ ਦੀ ਕੱਟ ਵਿੱਚ ਰਹੂਗਾ ਪੀਸ ਇਹ। ਬਹੁਤ ਪਿਆਰਾ ਪੀਸ ਰਹਿਣ ਵਾਲਾ, ਪੰਜ ਮੀਟਰ ਦੀ ਕੱਟ ਵਿੱਚ ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਇਹਨਾਂ ਪੀਸਾਂ ਦੀ ਪ੍ਰਾਈਸ। ਚੈੱਕ ਕਰ ਸਕਦੇ ਹੋ, ਪ੍ਰਿੰਟ ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਆ ਸੀ ਇਹ ਫਰੋਜ਼ੀ ਕਲਰ ਆਊਗਾ ਜੀ, ਥੋੜਾ ਜਿਹਾ ਡਲ ਆ ਜਾਂਦਾ ਕੈਮਰੇ 'ਚ, ਪਰ ਫਰੋਜ਼ੀ ਕਲਰ ਹੈ। ਠੀਕ ਹੈ ਜੀ, ਪੰਜ ਮੀਟਰ ਦੀ ਕੱਟ ਵਿੱਚ ਰਹੂਗਾ ਪੀਸ ਇਹ, ਦੇਖ ਸਕਦੇ ਹੋ ਤੁਸੀਂ। ਇਹ ਨੇਵੀ ਬਲੈਕ ਨੇਵੀ ਬਲੂ ਜੇ ਬੇਸ ਦੇ ਵਿੱਚ ਰਹਿਣ ਵਾਲਾ, ਇਹ ਵੀ ਪੰਜ ਮੀਟਰ ਦੀ ਕੱਟ ਵਿੱਚ ਰਹੂਗਾ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਔਰਗੈਂਜ਼ਾ ਦੇ ਵਿੱਚ ਰਹੂਗਾ ਜੀ, ਪੂਰੀ ਪੰਜ ਮੀਟਰ ਦੀ ਕੱਟ ਵਿੱਚ। ਠੀਕ ਹੈ ਜੀ, ਪੰਜ ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਜੀ। ਅੱਗੇ ਦੇਖੋ ਜੀ, ਚਨੂਨ ਦੇ ਵਿੱਚ ਮਿਲੂਗਾ ਤੁਹਾਨੂੰ, ਇਹ ਵੀ ਪੂਰਾ ਸੂਟ ਮਿਲਣ ਵਾਲਾ ਤੇ ਸ਼ਰਟ ਵੀ ਮਿਲੂਗੀ ਢਾਈ ਮੀਟਰ ਦੀ ਕੱਟ ਵਿੱਚ। ਬਾਟਮ ਵੀ ਤੁਸੀਂ ਲੈ ਸਕਦੇ ਹੋ ਜੇਕਰ ਤੁਸੀਂ ਸਾਡੇ ਨਾਲ ਮੈਚਿੰਗ ਬਾਟਮ ਲੈਣਾ ਚਾਹੁੰਦੇ ਹੋ ਪਲੇਨ ਢਾਈ ਮੀਟਰ ਦੀ ਕੱਟ ਵਿੱਚ। ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਲੈ ਸਕਦੇ ਹੋ। ਪੰਜ ਮੀਟਰ ਦੀ ਕੱਟ ਵਿੱਚ ਚਨੂਨ ਸਟੱਫ ਦੇ ਵਿੱਚ ਮਿਲੂਗਾ ਜੀ। ਇਸ ਤੋਂ ਅੱਗੇ ਚੈੱਕ ਕਰੋ ਜੀ, ਬਰਬਰੀ ਸ਼ਿਮਰ ਦੇ ਵਿੱਚ ਰਹੂਗਾ ਜੀ। ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਬਰਬਰੀ ਸ਼ਿਮਰ ਹੈ, ਨਜ਼ਦੀਕ ਤੋਂ ਦੇਖ ਸਕਦੇ ਹੋ। ਬਹੁਤ ਡਿਮਾਂਡ ਸੀ ਇਹਨਾਂ ਪੀਸਾਂ ਦੀ ਸਾਡੀਆਂ ਭੈਣਾਂ ਨੂੰ। ਪਹਿਲਾਂ ਅਸੀਂ ਕਾਫੀ ਟਾਈਮ ਪਹਿਲਾਂ ਇਹ ਵਾਲੇ ਪੀਸ ਲੈ ਕੇ ਆਏ ਸੀਗੇ ਤੇ ਦੁਬਾਰਾ ਲੈ ਕੇ ਆਏ ਆ ਜੀ, ਤੇ ਡਿਮਾਂਡ ਵੀ ਕਾਫੀ ਰਹੀ ਹੈ ਇਹਨਾਂ ਪੀਸਾਂ ਦੀ ਤੇ ਸੂਟ ਵੀ ਬਹੁਤ ਸੋਹਣਾ ਰੈਡੀ ਹੁੰਦਾ ਬਣ ਕੇ ਇਹਨਾਂ ਪੀਸਾਂ ਦਾ। ਠੀਕ ਹੈ ਜੀ, ਅੱਗੇ ਅਸੀਂ ਥੋੜਾ ਜਿਹਾ ਵੀਡੀਓ 'ਚ ਦਿਖਾਏ ਸੀ, ਅਸੀਂ ਇਹਨਾਂ ਨਾਲ ਬਾਟਮਾਂ ਟਾਈ ਐਂਡ ਡਾਈ ਦੀਆਂ ਰੈਡੀ ਕੀਤੀਆਂ ਸੀ, ਦੁਪੱਟੇ ਕੀਤੇ ਸੀ ਟਾਈ ਐਂਡ ਡਾਈ ਦੇ। ਤੁਸੀਂ ਵੀ ਇਦਾਂ ਦਾ ਕੋਈ ਪੀਸ ਸਿਲੈਕਟ ਕਰਕੇ ਸਾਡੇ ਕੋਲੋਂ ਟਾਈ ਐਂਡ ਡਾਈ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਤੁਹਾਨੂੰ ਦੋ ਪੀਸਾਂ ਦੇ ਵਿੱਚ ਮਿਲੂਗਾ ਜੀ। ਜੇਕਰ ਤੁਸੀਂ ਸੈਂਟਰ ਕੱਟ ਪਾ ਕੇ ਸ਼ਰਟ ਬਣਾਉਣਾ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ। ਪੀਸ ਤੇ ਪ੍ਰਿੰਟ ਬੜਾ ਪਿਆਰਾ ਰਹਿਣ ਵਾਲਾ ਜੀ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਬਰਬਰੀ ਸ਼ਿਮਰ ਦੇ ਵਿੱਚ ਰਹੂਗਾ ਜੀ। ਚੈੱਕ ਕਰੋ ਜੀ, ਕਾਫੀ ਸ਼ੇਡ ਦੇ ਵਿੱਚ ਰਹਿਣ ਵਾਲਾ ਇਹ ਪ੍ਰਿੰਟ ਦੇਖੋ, ਕਾਫੀ ਸ਼ੇਡ ਦੇ ਵਿੱਚ ਰਹੂਗਾ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ, ਬਹੁਤ ਪਿਆਰਾ ਪੀਸ ਹੈ। ਸਿਰਫ ਇੱਕ ਸੌ ਸੱਤਰ ਰੁਪਏ ਪਰ ਮੀਟਰ ਦੇ ਵਿੱਚ ਮਸਟਰਡ ਸ਼ੇਡ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ। ਸ਼ਰਟ ਪੀਸ ਮਿਲੂਗਾ ਜੀ ਤੁਹਾਨੂੰ, ਮਸਟਰਡ ਸ਼ੇਡ ਦੇ ਵਿੱਚ ਰਹੂਗਾ, ਬਰਬਰੀ ਸ਼ਿਮਰ ਰਹਿਣ ਵਾਲੀ ਹੈ। ਬਹੁਤ ਡਿਮਾਂਡ ਰਹੀ ਹੈ ਇਹਨਾਂ ਪੀਸਾਂ ਦੀ ਤੇ ਸੂਟ ਵੀ ਬਹੁਤ ਸੋਹਣਾ ਪਾਰਟੀ ਵੇਅਰ ਰੈਡੀ ਹੁੰਦਾ ਬਣ ਕੇ। ਇੱਕ ਸੌ ਸੱਤਰ ਰੁਪਏ ਪਰ ਮੀਟਰ ਦੀ ਪ੍ਰਾਈਸ ਨਾਲ ਮਿਲਣ ਵਾਲੇ ਸੂਟ ਤੁਹਾਨੂੰ। ਪ੍ਰਿੰਟ ਚੈੱਕ ਕਰੀ ਚਲੋ ਜੀ, ਵਾਈਨ ਸ਼ੇਡ ਦੇ ਵਿੱਚ ਮਿਲਣ ਵਾਲਾ ਸ਼ਰਟ ਪੀਸ ਹੈ ਜੀ, ਬਹੁਤ ਪਿਆਰੇ ਜਿਹੇ ਪ੍ਰਿੰਟ ਰਹਿਣਗੇ।
ਠੀਕ ਹੈ ਜੀ, ਜਿੰਨਾ ਮੇਰੀਆਂ ਭੈਣਾਂ ਕੋਲ ਇਦਾਂ ਦੇ ਪੀਸ ਗਏ ਆ, ਉਹਨਾਂ ਨੂੰ ਪਤਾ ਵੀ ਬਹੁਤ ਸੋਹਣਾ ਸਟਾਫ ਹੈ ਤੇ ਪਾਰਟੀ ਵੇਅਰ ਸੂਟ ਰੈਡੀ ਹੁੰਦੇ ਆ ਬਣ ਕੇ। ਪ੍ਰਿੰਟ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ ਜੀ। ਇਹ ਗ੍ਰੇ ਬੇਸ ਦੇ ਵਿੱਚ ਰਹੂਗਾ, ਗ੍ਰੇ ਬੇਸ ਦੇ ਵਿੱਚ ਰਹੂਗਾ। ਦੋ ਪੀਸਾਂ ਨੂੰ ਮਿਲਾ ਕੇ ਸ਼ਰਟ ਬਣਾ ਸਕਦੇ ਹੋ ਤੁਸੀਂ। ਇਹ ਰਹੂਗਾ ਮਹਿੰਦੀ ਸ਼ੇਡ ਦੇ ਵਿੱਚ, ਚੈੱਕ ਕਰੋ ਜੀ, ਮਹਿੰਦੀ ਸ਼ੇਡ ਦੇ ਵਿੱਚ ਰਹਿਣ ਵਾਲਾ, ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਇਹਨਾਂ ਦੀ ਪ੍ਰਾਈਸ। ਇਹ ਰਹੂਗਾ ਵਾਈਨ, ਵਾਈਨ ਸ਼ੇਡ ਦੇ ਵਿੱਚ, ਪਰਪਲ ਜਿਹੀ ਸ਼ੇਡ ਹੈ ਜੀ, ਪਰਪਲ ਸ਼ੇਡ ਦੇ ਵਿੱਚ ਰਹਿਣ ਵਾਲਾ ਪੀਸ ਹੈ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ, ਬਹੁਤ ਸੋਹਣਾ ਸੂਟ ਰੈਡੀ ਹੋਣਾ ਬਣ ਕੇ। ਇਹ ਵੀ ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ। ਚੈੱਕ ਕਰੋ, ਸਾਢੇ ਚਾਰ ਮੀਟਰ ਦੀ ਕੱਟ ਰਹਿਣ ਵਾਲੀ ਹੈ, ਮਸਟਰਡ ਸ਼ੇਡ ਦੇ ਵਿੱਚ ਰਹਿਣ ਵਾਲਾ ਪੀਸ ਹੈ। ਪ੍ਰਿੰਟ ਤੇ ਕਲਰ ਬਹੁਤ ਹੀ ਜ਼ਿਆਦਾ ਪਿਆਰਾ। ਠੀਕ ਆ, ਮਸਟਰਡ ਮਹਿੰਦੀ ਜਿਹਾ ਸ਼ੇਡ ਆਉਂਦਾ ਜੀ ਇਹ ਵਾਲਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ। ਠੀਕ ਹੈ ਜੀ, ਕਲਰ ਥੋੜਾ ਜਿਹਾ ਡਲ ਆ ਰਿਹਾ ਤੇ ਪਰ ਜਿਹੜਾ ਇਹਦਾ ਬੇਸ ਹੈ, ਗੋਲਡਨ ਜਿਹਾ ਬੇਸ ਹੈ ਜੀ, ਬਰਾਊਨ ਗੋਲਡਨ ਜਿਹਾ ਬੇਸ ਰਹਿਣ ਵਾਲਾ ਤੇ ਕਲਰ ਥੋੜਾ ਜਿਹਾ ਕੈਮਰੇ 'ਚ ਆ ਰਿਹਾ ਡਲ। ਇਹ ਆਊਗਾ ਮਹਿਰੂਨ ਸ਼ੇਡ ਦੇ ਵਿੱਚ, ਮਹਿਰੂਨ ਦੇ ਵਿੱਚ ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਸਾਢੇ ਚਾਰ ਦੀ ਕੱਟ ਰਹਿਣ ਵਾਲੀ, ਚਾਰ ਸਾਢੇ ਚਾਰ ਦੀ ਕੱਟ ਰਹੂਗੀ ਜੀ। ਸੂਟ ਬੜਾ ਸੋਹਣਾ ਰੈਡੀ ਹੋਣਾ ਬਣ ਕੇ ਪ੍ਰਿੰਟਡ। ਇਹ ਵਾਲਾ ਆਊਗਾ ਮਹਿਰੂਨ ਸ਼ੇਡ ਦੇ ਵਿੱਚ, ਸ਼ਰਟ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਪੂਰਾ ਸੂਟ ਵੀ ਲੈ ਸਕਦੇ ਹੋ। ਦੋ ਪੀਸ ਆ ਸਾਡੇ ਕੋਲੇ ਇਦਾਂ ਦੇ ਪੀਸ ਕਲਰ ਦੇ, ਬਹੁਤ ਪਿਆਰਾ ਪੀਸ ਰਹੂਗਾ ਜੀ। ਇਸ ਤੋਂ ਅਗਲਾ ਪੀਸ ਚੈੱਕ ਕਰੋ ਜੀ, ਇਹ CREPE ਦੇ ਵਿੱਚ ਰਹਿਣ ਵਾਲਾ ਜੀ। ਚੈੱਕ ਕਰੋ ਜੀ, ਤਿੰਨ ਮੀਟਰ ਦੀ ਸ਼ਰਟ ਹੈ ਜਿਹਦੀ ਲੈਂਥ ਪੂਰੀ ਬਣਦੀ ਹੈ, ਤਿੰਨ ਮੀਟਰ ਤੱਕ ਕੰਪਲੀਟ ਹੁੰਦੀ ਹੈ। ਲੈ ਸਕਦੇ ਹੋ, ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣਗੇ ਪੀਸ। ਜੇਕਰ ਬਾਟਮ ਲੈਣਾ ਚਾਹੁੰਦੇ ਹੋ ਤਾਂ ਇਦਾਂ ਮੈਚਿੰਗ ਬਾਟਮ ਲੈ ਸਕਦੇ ਹੋ। ਬਹੁਤ ਸੋਹਣਾ ਸੂਟ ਬਣਨਾ ਜੀ ਮੈਚਿੰਗ ਬਾਟਮ ਦੇ ਨਾਲ ਇਹ। ਠੀਕ ਹੈ ਜੀ, ਪਿਓਰ CREPE ਰਹਿਣ ਵਾਲੀ ਹੈ, ਪਿਓਰ CREPE ਰਹਿਣਗੇ ਪੀਸ। ਇਸ ਤੋਂ ਅੱਗੇ ਰਹੂਗਾ ਮਜੈਂਟਾ ਸ਼ੇਡ ਦੇ ਵਿੱਚ, ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ। ਇੱਕ ਇਹ ਵਾਲਾ ਪੀਸ ਮਿਲੂਗਾ ਜੀ, ਇਹ ਵੀ ਬਹੁਤ ਹੀ ਡਿਮਾਂਡ ਹੈ ਇਸ ਵਾਲੇ ਪੀਸ ਦੀ ਤੇ ਪ੍ਰਿੰਟ ਦੀ, ਕਿਉਂਕਿ ਬਹੁਤ ਸੋਹਣਾ ਸੂਟ ਰੈਡੀ ਹੁੰਦਾ ਬਣ ਕੇ। ਪੂਰਾ ਸੂਟ ਲੈਣਾ ਤਾਂ ਪੂਰਾ ਲੈ ਸਕਦੇ ਹੋ, ਚਾਰ ਮੀਟਰ ਦੀ ਕੱਟ ਵਿੱਚ ਮਿਲੂਗਾ। ਠੀਕ ਹੈ ਜੀ, ਸਾਢੇ ਚਾਰ ਦੀ ਕੱਟ ਵਿੱਚ ਮਿਲੂਗਾ ਦੋ ਪੀਸਾਂ ਦੇ ਨਾਲ। ਜੇਕਰ ਮੈਚਿੰਗ ਕਰਨਾ ਤਾਂ ਇਦਾਂ ਤੁਸੀਂ ਮੈਚਿੰਗ ਕਰ ਸਕਦੇ ਹੋ, ਬਹੁਤ ਪਿਆਰੀ ਮੈਚਿੰਗ ਹੈ ਜੀ ਇਹਦੀ। ਠੀਕ ਹੈ ਜੀ, ਇਸ ਤੋਂ ਅੱਗੇ ਆਊਗਾ ਸੀ ਗ੍ਰੀਨ ਦੇ ਵਿੱਚ, ਇਹ ਵੀ ਚਾਰ ਮੀਟਰ ਦੀ ਸਾਢੇ ਚਾਰ ਮੀਟਰ ਦੀ ਕੱਟ ਵਿੱਚ ਮਿਲਣ ਵਾਲਾ ਪੀਸ ਹੈ। ਬਹੁਤ ਸੋਹਣਾ ਸੂਟ ਬਣਨਾ ਜੀ ਇਹਦਾ ਰੈਡੀ ਹੋ ਕੇ। ਠੀਕ ਹੈ ਜੀ, ਜਦੋਂ ਤੁਸੀਂ ਪੂਰਾ ਕੰਪਲੀਟ ਸੂਟ ਬਣਾਇਆ ਤੇ ਬਾਕੀ ਡਿਜ਼ਾਈਨ ਕੀਤਾ ਸੂਟ ਦਾ, ਤਾਂ ਬਹੁਤ ਸੋਹਣਾ ਸੂਟ ਬਣਨਾ ਰੈਡੀ ਹੋ ਕੇ। ਇਹ ਵਾਲਾ ਦੇਖੋ ਜੀ, ਗ੍ਰੇ ਬੇਸ ਦੇ ਵਿੱਚ ਹੈ। ਪ੍ਰਿੰਟ ਦੇਖੋ, ਡੇਢ ਕੁ ਮੀਟਰ ਦਾ ਪੀਸ ਹੈ ਜੀ ਸਾਡੇ ਕੋਲੇ। ਜਿਹੜੀਆਂ ਮੇਰੀਆਂ ਭੈਣਾਂ ਦੀ ਫੋਲਡ ਕਰਕੇ ਸ਼ਰਟ ਬਣਦੀ ਹੈ, ਉੱਨੀ ਇੰਚ ਘੇਰਾ ਬਣਦਾ, ਵੀਹ ਇੰਚ, ਉਹ ਲੈ ਸਕਦੇ ਹੋ। ਬਹੁਤ ਸੋਹਣਾ ਕਮੀਜ਼ ਬਣ ਜਾਣਾ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ ਜੀ, ਇਹ ਵੀ ਸ਼ਰਟ ਪੀਸ ਰਹੂਗਾ ਜੀ। ਕਲਰ ਚੈੱਕ ਕਰੋ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ। ਐਦਾਂ ਤੁਸੀਂ ਮੈਚਿੰਗ ਬਾਟਮ ਵੀ ਲੈ ਸਕਦੇ ਹੋ। ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਵੀ ਲੈ ਸਕਦੇ ਹੋ ਜੀ। ਸ਼ਰਟ ਪੀਸ ਰਹੂਗਾ ਜੀ ਇਹ। ਅਗਲਾ ਦੇਖੋ ਜੀ, ਵਾਈਨ ਸ਼ੇਡ ਦੇ ਵਿੱਚ ਇਹ ਜਾਮਣੀ ਜਿਹਾ ਸ਼ੇਡ ਹੈ ਜੀ, ਵਾਈਨ ਸ਼ੇਡ ਦੇ ਵਿੱਚ ਰਹੂਗਾ, ਢਾਈ ਮੀਟਰ ਸ਼ਰਟ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਅਗਲਾ ਰਹੂਗਾ ਗ੍ਰੇ ਬੇਸ ਦੇ ਵਿੱਚ, ਇਹ ਵੀ ਸ਼ਰਟ ਪੀਸ ਰਹੂਗਾ ਜੀ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਸ਼ਾਇਦ ਚਾਰ ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਪੀਸ ਹੈ ਜੀ, ਗ੍ਰੇ ਬੇਸ ਦੇ ਵਿੱਚ ਬਹੁਤ ਪਿਆਰਾ ਪੀਸ ਹੈ ਜੀ। ਪ੍ਰਿੰਟ ਦੇਖੋ ਜੀ, ਇਹ ਮਹਿੰਦੀ ਸ਼ੇਡ ਦੇ ਵਿੱਚ ਰਹੂਗਾ। ਇਹ ਵੀ ਤੁਹਾਨੂੰ ਮਿਲੂਗਾ ਪੌਣੇ ਦੋ ਮੀਟਰ ਦੀ ਕੱਟ ਵਿੱਚ। ਜਿਨ੍ਹਾਂ ਦਾ ਘੇਰਾ ਉੱਨੀ ਇੰਚ ਬਣਦਾ ਜੀ, ਉਹ ਲੈ ਸਕਦੇ ਹੋ। ਐਦਾਂ ਮੈਚਿੰਗ ਬਾਟਮ ਨਾਲ ਬਹੁਤ ਪਿਆਰਾ ਸੂਟ ਬਣਨਾ ਜੀ, ਪਿਓਰ ਕਰੇਬ ਦੇ ਪੀਸ ਰਹਿਣ ਵਾਲੇ ਆ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਬਲੂ ਜੀ ਸ਼ੇਡ ਦੇ ਵਿੱਚ ਹੈ, ਬਲੈਕਿਸ਼ ਬਲੂ ਜੀ ਸ਼ੇਡ ਦੇ ਵਿੱਚ ਹੈ, ਦੇਖ ਸਕਦੇ ਹੋ ਪ੍ਰਿੰਟ। ਇਹ ਵੀ ਪੈਣ ਵਾਲਾ ਤੁਹਾਨੂੰ ਦੋ ਮੀਟਰ ਜਾਂ ਪੌਣੇ ਦੋ ਮੀਟਰ ਦੀ ਕੱਟ ਵਿੱਚ, ਜਿਨ੍ਹਾਂ ਦਾ ਘੇਰਾ ਬਣਦਾ ਉੱਨੀ ਵੀਹ ਇੰਚ, ਆਰਾਮ ਦੇ ਨਾਲ ਸੂਟ ਕਮੀਜ਼ ਸ਼ਰਟ ਬਣਨੀ ਹੈ ਜੀ। ਇਹ ਵੀ ਸ਼ਰਟ ਪੀਸ ਰਹੂਗਾ ਬਲੈਕ ਬੇਸ ਦੇ ਵਿੱਚ। ਦੇਖੋ ਜੀ, ਬਲੈਕ ਬੇਸ ਦੇ ਵਿੱਚ ਪ੍ਰਿੰਟ ਬਹੁਤ ਪਿਆਰਾ ਰਹਿਣ ਵਾਲਾ, ਪਿਓਰ ਕਰੇਬ ਦੇ ਪੀਸ ਰਹਿਣ ਵਾਲੇ ਆ ਜੀ। ਇਹ ਵੀ ਪਿਓਰ ਕਰੇਬ ਰਹੂਗਾ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਪੌਣੇ ਦੋ ਮੀਟਰ ਦੀ ਕੱਟ ਵਿੱਚ ਮਿਲੂਗਾ। ਜਿੰਨਾ ਮੇਰੀਆਂ ਭੈਣਾਂ ਦਾ ਉੱਨੀ ਇੰਚ ਘੇਰ ਰੈਡੀ ਹੁੰਦਾ, ਉਹ ਇਹ ਵਾਲਾ ਪੀਸ ਸਾਡੇ ਕੋਲੋਂ ਲੈ ਸਕਦੇ ਹੋ, ਚੈੱਕ ਕਰ ਸਕਦੇ ਹੋ ਜੀ। ਇਹ ਵੀ ਪਿਓਰ ਕਰੇਬ ਦੇ ਵਿੱਚ ਰਹਿਣ ਵਾਲਾ ਜੀ, ਕੱਟ ਰਹੂਗੀ ਇਹਦੀ ਦੋ ਮੀਟਰ ਦੀ, ਸ਼ਾਇਦ ਸਵਾ ਦੋ ਜਾਂ ਦੋ ਦੀ ਕੱਟ ਰਹਿਣ ਵਾਲੀ ਆ। ਪਿਓਰ ਕਰੇਬ ਸਟੱਫ ਰਹਿਣ ਵਾਲਾ, ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਇਹ ਵੀ ਛੋਟਾ ਰਹਿਣ ਵਾਲਾ ਪੀਸ ਡੇਢ ਮੀਟਰ ਦੀ ਕੱਟ ਵਿੱਚ। ਠੀਕ ਹੈ ਜੀ, ਜੇਕਰ ਕਿਸੇ ਮੇਰੀ ਭੈਣ ਦਾ ਉੱਨੀ ਇੰਚ ਘੇਰ ਰੈਡੀ ਹੁੰਦਾ, ਵੀਹ ਇੰਚ ਹੁੰਦਾ, ਤਾਂ ਇਹ ਆਰਾਮ ਨਾਲ ਸ਼ਰਟ ਬਣੂਗੀ ਜੀ, ਡੇਢ ਮੀਟਰ ਦਾ ਪੀਸ ਰਹੂਗਾ। ਇਹ ਸਨ ਅੱਜ ਦੇ ਸਾਡੇ ਪੀਸ ਪਿਓਰ ਕਰੇਬ ਦੇ ਤੇ ਬਰਬਰੀ ਸ਼ਿਮਰ ਦੇ ਵਿੱਚ। ਇੱਕ ਤੁਹਾਨੂੰ ਚਨੂਨ ਦੇ ਸਟੱਫ ਵਿੱਚ ਵੀ ਦਿਖਾਇਆ ਔਰ ਗੈਂਜ਼ਾ ਦੇ ਵਿੱਚ ਵੀ ਦਿਖਾਇਆ। ਇੱਕ ਸੌ ਸੱਤਰ ਰੁਪਏ ਪਰ ਮੀਟਰ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਜਿਹੜਾ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਗਿਆ। ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਤੇ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਜਿਹੜੀ ਸਾਡੀ ਲੋਕੇਸ਼ਨ ਹੈ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਮੇਰੀ ਸ਼ਾਪ ਤੇ ਆਉਣ ਲਈ ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਓਵਰ ਬ੍ਰਿਜ ਕ੍ਰਾਸ ਕਰਕੇ ਉਹਦੇ ਖੱਬੇ ਹੱਥ ਅੰਦਰ ਆ ਕੇ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਤਾਂ ਪੁਲ ਦੀ ਰਾਈਟ ਸਾਈਡ ਆਉਣਾ ਤੇ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਪੀਸ ਲੈ ਸਕਦੇ ਹੋ। ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।